ਕਿਉਂਕਿ ਸਮੇਂ ਸਿਰ ਜਿਹੜੀ ਕਹਿੰਦਾ ਗੱਲ ਕਰ ਲਈ ਜਾਵੇ, ਉਹ ਜ਼ਿਆਦਾ ਅੱਛੀ ਹੁੰਦੀ ਹੈ। ਜਦੋਂ ਕੋਈ ਟਿਕਟ ਅਨਾਉਂਸ ਹੋ ਗਈ, ਫਿਰ ਜਿਹੜਾ ਬਾਅਦ 'ਚ ਜਿਹੜਾ ਕੰਮ ਮੁਸ਼ਕਿਲ ਹੁੰਦਾ, ਕਿਉਂਕਿ ਪਾਰਟੀਆਂ ਬਾਅਦ 'ਚ ਆਪਣੇ ਡਿਸੀਜਨ ਨਹੀਂ ਬਦਲਿਆ ਕਰਦੀਆਂ। ਇਹ ਠੀਕ ਹੈ ਵੀ ਇਹਨਾਂ ਦਾ ਜਿਹੜਾ ਪਿਆਰ ਹੈਗਾ ਹਰਦਿਆਲ ਸਿੰਘ ਕੰਬੋਜ ਦੇ ਪ੍ਰਤੀ, ਉਸ ਕਰਕੇ ਇਹਨਾਂ ਦੇ ਮਨ ਵਿੱਚ ਵਲਵਲੇ ਉੱਠ ਰਹੇ ਆ।
ਸ਼ਾਸਤਰੀ ਜੀ, ਜੇ ਟਿਕਟ ਨਹੀਂ ਮਿਲਦੀ ਫਿਰ ਤੁਹਾਡਾ ਕੀ ਫੈਸਲਾ ਹੋਵੇਗਾ?
ਦੇਖੋ, ਪਾਰਟੀਆਂ ਨਾਲ ਬੰਨੇ ਲੋਕ ਨੇ, ਠੀਕ ਹੈ ਜੀ, ਪਾਰਟੀਆਂ ਦੇ ਫੈਸਲੇ ਨੂੰ ਮੰਨਣਾ ਪੈਂਦਾ।
ਗੱਦੋ ਮਾਜਰਾ ਜੀ ਨੇ ਸਾਫ਼ ਕਿਹਾ ਕਿ ਸਾਨੂੰ ਅਹੁਦਿਆਂ ਦੀ ਕੋਈ ਲੋੜ ਨਹੀਂ, ਅਸੀਂ ਤਾਂ ਹਰਦਿਆਲ ਸਿੰਘ ਕੰਬੋਜ ਦੇ ਨਾਲ ਹੈ। ਇਹਦਾ ਕੀ ਮਤਲਬ ਹੈ?
ਬਿਲਕੁਲ ਨਾਲ ਆ, ਹੁਣ ਵੀ ਆ, ਕਹਿ ਰਹੇ ਆ। ਨਵਾਂ ਚੋਂ ਜਿਹਨੂੰ ਮਰਜ਼ੀ ਦੇ ਦੇ, ਅਸੀਂ ਨਾਲ ਖੜਾਂਗੇ, ਡਟ ਕੇ ਖੜਾਂਗੇ। ਪਰ ਇਹ ਨਹੀਂ ਵੀ ਕੱਲ੍ਹ ਆਇਆ ਬੰਦਾ, ਤੈਨੂੰ ਅੱਜ ਟਿਕਟ ਦੇ ਦਿਓ। ਜਿਹੜੇ ਵੀਹ ਸਾਲ ਦੇ ਪਾਰਟੀ ਦੇ ਥੱਪੜ ਝਾੜ ਰਹੇ ਨੇ, ਉਹ ਕਿੱਥੇ ਗਏ ਵਰਕਰ? ਅਗਰ ਜਿਹੜੇ ਅੱਜ ਕੈਂਡੀਡੇਟ ਅੱਜ ਆ ਰਹੇ ਨੇ, ਅੱਜ ਨਵਾਂ ਬੰਦਾ ਆ ਕੇ ਉਹਨੂੰ ਟਿਕਟ ਦਿੰਦੇ ਨੇ, ਤਾਂ ਅਸੀਂ ਆਪਣੇ ਘਰ ਬੈਠਾਂਗੇ, ਬਿਲਕੁਲ ਮਦਦ ਨਹੀਂ ਕਰਾਂਗੇ। पता चल रहा है तभी कह रहे हैं लोग, कोई बात उठती धुआं तभी निकलता है, तो थोड़ी आग लगेगी तो धुआं कैसे निकलेगा?
ਜਿਹੜਾ ਸ਼ਖਸ ਤਿੰਨ ਵਾਰੀ ਮਹਾਰਾਣੀ ਪਰਨੀਤ ਕੌਰ ਨੂੰ ਐਮਪੀ ਬਣਾ ਸਕਦਾ ਹੈ, ਉਹ ਕਿਆ ਆਪਣੇ ਵਾਸਤੇ ਕੁਝ ਨਹੀਂ ਕਰੇਗਾ?
ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਿਆਸਤ ਦੇ ਵਿੱਚ ਹਲਚਲ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਆਏ ਦਿਨ ਕੋਈ ਨਾ ਕੋਈ ਲੀਡਰ, ਮੰਤਰੀ ਆਪਣੀ ਪਾਰਟੀ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ ਜਾਂ ਫਿਰ ਸ਼ਾਮਿਲ ਹੋਣ ਦੀਆਂ ਚਰਚਾਵਾਂ ਦਾ ਸਿਲਸਿਲਾ ਵੀ ਸ਼ੁਰੂ ਹੋ ਜਾਂਦਾ ਹੈ। ਤੇ ਹੁਣ ਪਟਿਆਲਾ ਲੋਕ ਸਭਾ ਸੀਟ ਤੋਂ ਲੈ ਕੇ ਬਹੁਤ ਵੱਡਾ ਵਿਵਾਦ ਛਿੜ ਚੁੱਕਿਆ ਹੈ। ਦਰਅਸਲ ਪਟਿਆਲਾ ਲੋਕ ਸਭਾ ਵਾਸਤੇ ਸਰਦਾਰ ਹਰਦਿਆਲ ਸਿੰਘ ਕੰਬੋਜ, ਸਾਬਕਾ ਵਿਧਾਇਕ ਰਾਜਪੁਰਾ ਦੇ ਵੱਲੋਂ ਇਸ ਸੀਟ ਤੇ ਦਾਅਵੇਦਾਰੀ ਕੀਤੀ ਜਾਂਦੀ ਹੈ, ਪਰ ਕਾਂਗਰਸ ਪਾਰਟੀ ਨੇ ਆਪ ਦੇ ਸਾਬਕਾ ਸੰਸਦ ਰਹੇ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ ਦੇ ਵਿੱਚ ਸ਼ਾਮਿਲ ਕਰਕੇ ਪਟਿਆਲਾ ਲੋਕ ਸਭਾ ਸੀਟ ਵਾਸਤੇ ਟਿਕਟ ਦੇਣ ਦੀਆਂ ਤਿਆਰੀਆਂ ਸ਼ੁਰੂ ਕਰ ਲਈਆਂ ਨੇ। ਡਾਕਟਰ ਧਰਮਵੀਰ ਗਾਂਧੀ ਕੁਝ ਦਿਨ ਪਹਿਲਾਂ ਹੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਉਹਨਾਂ ਨੂੰ ਇਸ ਸੀਟ ਤੇ ਟਿਕਟ ਦੇਣ ਦੀਆਂ ਤਿਆਰੀਆਂ ਕਾਂਗਰਸ ਪਾਰਟੀ ਦੇ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਕਰ ਲਈਆਂ ਗਈਆਂ ਨੇ, ਪਰ ਇਸ ਸੀਟ ਤੇ ਸਿਆਸਤ ਦੇ ਉਲਟ ਹੀ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਅਤੇ ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਨਰਿੰਦਰ ਸ਼ਾਸਤਰੀ ਅਤੇ ਦਿਹਾਤੀ ਪ੍ਰਧਾਨ ਗਦੋ ਮਾਜਰਾ ਦੇ ਵੱਲੋਂ ਆਪਣੇ ਕਾਂਗਰਸੀ ਵਰਕਰਾਂ ਦੇ ਨਾਲ ਰਾਜਪੁਰਾ ਦੇ ਵਿੱਚ ਇੱਕ ਵਰਕਰ ਮੀਟਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਧਰਮਵੀਰ ਗਾਂਧੀ ਨੂੰ ਟਿਕਟ ਦੇਣ ਦਾ ਕੜਾ ਵਿਰੋਧ ਕਰਦੇ ਹੋਏ ਵਰਕਰਾਂ ਨੇ ਕੀ ਕੁਝ ਕਿਹਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਅ, ਸ਼ਾਸਤਰੀ, ਕੀ ਕਹਿਣਾ ਚਾਹੋਗੇ ਜੀ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ, ਇਸ ਬਾਰੇ ਥੋੜੀ ਜਾਣਕਾਰੀ?
ਇਹ ਜਿਹੜਾ ਅੱਜ ਪ੍ਰੋਗਰਾਮ ਰੱਖਿਆ ਗਿਆ ਕਿ ਵਰਕਰਾਂ ਦੀ ਭਾਵਨਾਵਾਂ ਸੀਗੀਆਂ ਕਿ ਆਪਾਂ ਇਕੱਠੇ ਬੈਠ ਕੇ ਇਸ ਗੱਲ ਬਾਰੇ ਵਿਚਾਰ ਕਰੀਏ।
ਹਾਂਜੀ ਹਾਂਜੀ।
ਵਰਕਰ ਬਾਰ-ਬਾਰ ਕਹਿ ਰਹੇ ਸੀਗੇ, ਸਾਨੂੰ ਫੋਨ ਕਰ ਰਹੇ ਸੀਗੇ ਵੀ ਇਸ ਵਾਰ ਇਕੱਠੇ ਬੈਠ ਕੇ ਵਿਚਾਰ ਕਰੋ।
ਕਿਉਂਕਿ ਸਮੇਂ ਸਿਰ ਜਿਹੜੀ ਕਹਿੰਦਾ ਗੱਲ ਕਰ ਲਈ ਜਾਵੇ, ਉਹ ਜ਼ਿਆਦਾ ਅੱਛੀ ਹੁੰਦੀ ਹੈ। ਜਦੋਂ ਕੋਈ ਟਿਕਟ ਅਨਾਉਂਸ ਹੋ ਗਈ, ਫਿਰ ਜਿਹੜਾ ਬਾਅਦ 'ਚ ਜਿਹੜਾ ਕੰਮ ਮੁਸ਼ਕਿਲ ਹੁੰਦਾ, ਕਿਉਂਕਿ ਪਾਰਟੀਆਂ ਬਾਹਰ 'ਚ ਆਪਣਾ ਡਿਸੀਜਨ ਨਹੀਂ ਬਦਲਿਆ ਕਰਦੀਆਂ। ਤਾਂ ਇਸ ਕਰਕੇ ਅੱਜ ਸਾਰੇ ਵਰਕ ਜਿਹੜੇ ਸਾਡੇ ਵਰਕਰ ਹੈਗੇ, ਸਾਡੇ ਲੀਡਰ ਹੈਗੇ ਆ, ਪੂਰੀ ਰਾਜਪੁਰਾ ਕੌਂਸਟੀਚੁਐਂਸੀ ਦੇ ਜ਼ਿੰਮੇਵਾਰ ਸੱਜਣ ਹੈਗੇ ਆ, ਸਿਰਫ ਉਹੀ ਬੁਲਾਏ ਸੀਗੇ ਤਾਂ ਕਿ ਇਹਨਾਂ ਨਾਲ ਬਹਿ ਕੇ ਜਿਹੜਾ ਇਹਨਾਂ ਦਾ ਜੋ ਮਨ ਦੀ ਇਹਨਾਂ ਦੀ ਭਾਵਨਾ ਸੀ, ਉਸ ਜਿਹੜਾ ਹੈਗਾ ਜਿਹੜੀ ਹਾਈ ਕਮਾਨ ਤੱਕ ਅਸੀਂ ਪਹੁੰਚਾ ਸਕੀਏ।
ਕਈ ਗੱਲਾਂ ਕੀਤੀਆਂ ਜਿਹੜੇ ਵਰਕਰਾਂ ਨੇ ਵੀ, ਕੌੜੀਆਂ ਗੱਲਾਂ ਵੀ ਕੀਤੀਆਂ, ਜੇ ਟਿਕਟ ਨਹੀਂ ਮਿਲਦੀ ਤਾਂ ਬੜਾ।
ਦੇਖੋ, ਸਾਰੇ ਕਾਂਗਰਸ ਪਾਰਟੀ ਦੇ ਡਿਸਪਲਿਨ ਸਿਪਾਹੀ ਨੇ ਇਹ, ਠੀਕ ਹੈ ਵੀ ਇਹਨਾਂ ਦਾ ਜਿਹੜਾ ਪਿਆਰ ਹੈਗਾ ਹਰਦਿਆਲ ਸਿੰਘ ਕੰਬੋਜ ਦੇ ਪ੍ਰਤੀ, ਉਸ ਕਰਕੇ ਇਹਨਾਂ ਦੇ ਮਨ ਦੇ ਵਿੱਚ ਵਲਵਲੇ ਉੱਠ ਰਹੇ ਆ। ਠੀਕ ਹੈ ਜੀ। ਬਾਕੀ ਜੇਕਰ ਜਿਹੜੇ ਸਾਰੀ ਉਮਰ ਕਾਂਗਰਸ 'ਚ ਰਹੇ ਆ, ਇਹ ਬਾਕੀ ਜ਼ਰੂਰੀ ਹੈ ਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਅੰਦਰ ਵੀ ਮੈਂ ਸਪੀਚ 'ਚ ਮੈਂ ਗੱਲ ਕੀਤੀ ਹੈ ਕਿ ਜਦੋਂ ਆਮ ਆਦਮੀ ਪਾਰਟੀ ਨੂੰ ਸਮਝੌਤਾ ਕਰਨ ਦੀ ਗੱਲ ਸੀਗੀ ਨਾ, ਤਾਂ ਸਾਨੂੰ ਬਹੁਤ ਜ਼ਿਆਦਾ ਮੀਟਿੰਗਾਂ ਬੁਲਾ ਕੇ ਸਾਡੇ ਵਿਚਾਰ ਪੁੱਛੇ ਗਏ ਆ ਇਕੱਲੇ ਇਕੱਲੇ ਦੇ, ਤਾਂ ਉਹ ਸਾਨੂੰ ਅੱਛਾ ਲੱਗਿਆ ਵੀ ਜਿਹੜਾ ਡਿਸੀਜਨ ਪਾਰਟੀ ਦਾ ਐਡਾ ਵੱਡਾ ਕਰਨਾ ਸੀਗਾ, ਅਤੇ ਉਹਨਾਂ ਨੇ ਫਿਰ ਉਹ ਜਿਹੜੀ ਗੱਲ ਉੱਠ ਕੇ ਸਾਹਮਣੇ ਆਈ, ਸਰਬਸੰਮਤੀ ਨਾਲ ਮਤਾ ਪਾਸ ਹੋਇਆ ਕਿ ਸਮਝੌਤਾ ਨਹੀਂ ਹੋਣਾ ਚਾਹੀਦਾ। ਬਲਾਕ ਪ੍ਰਧਾਨ ਸੀਗੇ ਸਾਰੇ ਦੇ ਸਾਰੇ ਜਿਹਨੇ ਪੂਰੇ ਪੰਜਾਬ ਦੇ ਹੈਗੇ ਆ, ਸੀਨੀਅਰ ਲੀਡਰਸ਼ਿਪ ਨੇ ਵੀ ਇਹ ਗੱਲ ਕੀਤੀ। ਕੁਛ ਲੀਡਰ ਚਾਹੁੰਦੇ ਸੀ ਸਮਝੌਤਾ ਹੋਵੇ, ਪਰੰਤੂ ਹਾਈ ਕਮਾਨ ਨੇ ਜਿਹੜਾ ਹੈਗਾ ਛੋਟੇ ਵਰਕਰ ਦੀ ਵੀ ਗੱਲ ਸੁਣੀ ਹੈ। ਸਾਡੇ ਵਰਗੇ ਜਿਹੜੇ ਸੀਗੇ ਬਲਾਕ ਪ੍ਰਧਾਨ, ਤਾਂ ਉਹਨਾਂ ਨੇ ਸਮਝੌਤਾ ਨਹੀਂ ਕੀਤਾ।
ਸ਼ਾਸਤਰੀ ਜੀ, ਜੇ ਟਿਕਟ ਨਹੀਂ ਮਿਲਦੀ ਫਿਰ ਤੁਹਾਡਾ ਕੀ ਫੈਸਲਾ ਹੋਏਗਾ?
ਦੇਖੋ, ਪਾਰਟੀਆਂ ਨਾਲ ਬੰਨੇ ਲੋਕ ਨੇ, ਠੀਕ ਹੈ ਜੀ, ਪਾਰਟੀਆਂ ਦੇ ਫੈਸਲੇ ਨੂੰ ਮੰਨਣਾ ਪੈਂਦਾ, ਪਰ ਸਾਡੀ ਜਿਹੜੀ ਗੱਲ ਕਰਨਾ ਸਾਡਾ ਫਰਜ਼ ਵੀ ਸੀ, ਸਾਡਾ ਹੱਕ ਵੀ ਸੀ ਜਿਹੜੀ ਗੱਲ ਕੀਤੀ ਅਸੀਂ।
ਨਹੀਂ ਪ੍ਰਧਾਨ ਸਾਹਿਬ, ਕਈ ਬੰਦਿਆਂ ਨੇ ਬੜੇ ਤੱਤੇ ਵਿਚਾਰ ਪੇਸ਼ ਕੀਤੇ ਹੈ, ਉਹਨਾਂ ਨੇ ਤਾਂ ਸਾਫ਼ ਲਫ਼ਜ਼ਾਂ 'ਚ ਕਿਹਾ, ਕੀ ਲੱਗਦਾ ਵੀ ਇਸ ਤਰ੍ਹਾਂ ਜਿਹੜੇ ਵਰਕਰ ਹੈਗੇ ਆ ਉਹ ਸਾਰੇ ਕਾਂਗਰਸ ਪਾਰਟੀ ਤੋਂ ਕਿਨਾਰਾ ਕਰ ਸਕਦੇ ਆ?
ਜਿਵੇਂ ਗੱਦੋ ਮਾਜਰਾ ਜੀ ਨੇ ਕਿਹਾ ਵੀ ਅਸੀਂ ਤਾਂ ਹਾਈ ਕਮਾਨ ਦਾ ਵੀ ਉਰੇ ਵੜਨਾ
ਕਈਆਂ ਨੇ ਕਿਹਾ, ਆਪਾਂ ਇਕੱਲੇ ਨਾਂ ਨਹੀਂ ਲੈਂਦੇ।
ਸ਼ਾਸਤਰੀ, ਤੁਸੀਂ ਦੋਨੋਂ ਸਾਈਡ ਦੀਆਂ ਗੱਲਾਂ ਕਰ ਰਹੇ ਹੋ
ਉਹ ਕਰਾਣਾ।
ਕਿਵੇਂ ਦੱਸੋ?
ਕਿ ਵੀ ਪਾਰਟੀ ਦੀ ਗੱਲ ਮੰਨਣੀ ਪੈਂਦੀ ਹੈ, ਫਿਰ ਮਤਲਬ ਜੇ ਉਹਨਾਂ ਨੇ ਟਿਕਟ ਨਾ ਦਿੱਤੀ ਤਾਂ ਵੀ ਤੁਸੀਂ।
ਦੇਖੋ, ਜੇ ਅਸੀਂ ਮੰਗ ਪਹੁੰਚਾਈ ਨਹੀਂ ਤਾਂ ਅਸੀਂ ਕਿਸੇ ਉੱਪਰ ਰੋਸ ਕਾ ਜ਼ਾਹਰ ਕਰਾਂਗੇ ਬਾਅਦ 'ਚ।
ਨਹੀਂ, ਇਹ ਦੋ ਗੱਲਾਂ ਕੀ ਹੋ ਰਹੀਆਂ? ਤੁਸੀਂ ਕੁਝ ਹੋਰ ਕਹਿ ਰਹੇ ਹੋ, ਵਰਕਰ ਕੁਝ ਹੈ ਤੇ ਹੋਰ ਬੋਲ ਕੇ ਗਏ ਹੈ। ਤੁਹਾਡਾ ਮਤਲਬ ਸਪਸ਼ਟ ਸਟੈਂਡ ਕੀ ਹੈ?
ਦੇਖੋ, ਪਾਰਟੀ ਦੀ ਬਗਾਵਤ ਵਾਸਤੇ ਕਿਸੇ ਨੇ ਗੱਲ ਨਹੀਂ ਕੀਤੀ। ਸਾਡੇ ਲੀਡਰ ਨੇ ਸਾਨੂੰ ਗੁੱਸਾ ਕਰਨਾ ਵੀ ਉਹਨਾਂ ਦੇ ਫਰਜ਼ ਹੈਗਾ ਸਾਡਾ। ਜਦੋਂ ਸਾਨੂੰ ਉਹਨਾਂ ਨੇ ਛੇ ਮਹੀਨੇ ਪਹਿਲਾਂ ਸਰਦਾਰ ਹਰਦਿਆਲ ਸਿੰਘ ਕੰਬੋਜ ਨੂੰ ਥਾਪੜਾ ਦਿੱਤਾ, ਠੀਕ ਹੈ, ਕਿ ਤੁਸੀਂ ਯੋਗ ਬੰਦੇ ਹੋ, ਤੁਸੀਂ ਆਪਣੀ ਕਾਰਵਾਈ ਸ਼ੁਰੂ ਕਰੋ, ਬਾਜਨਾਟ ਸ਼ੁਰੂ ਕਰੋ, ਲੋਕਾਂ ਨਾਲ ਸੰਪਰਕ ਬਣਾਓ, ਠੀਕ ਹੈ ਨਾ। ਇੱਕ ਯੋਗ ਵਿਅਕਤੀ ਉਹਨਾਂ ਨੇ ਚੁਣਿਆ ਸੀਗਾ, ਸਾਨੂੰ ਅੱਛਾ ਲੱਗਿਆ ਸੀਗਾ ਉਦੋਂ।
ਤੁਹਾਨੂੰ ਕਿਵੇਂ ਲੱਗਦਾ ਵੀ ਜਿਹੜੇ ਗਾਂਧੀ ਜੀ ਆਏ ਹੈ ਉਹ ਕਿਸੇ ਸ਼ਰਤ ਤੇ ਹੀ ਆਏ ਹੋਣੇ? ਤੁਹਾਡੀ ਹਾਈ ਕਮਾਂਡ ਉੱਥੇ ਬੈਠੀ ਸੀਗੀ ਉਸ ਟਾਈਮ ਜਦ ਪੰਜਾਬ ਦੀ ਉਹਨਾਂ ਨੂੰ ਲੈ ਕੇ।
ਦੇਖੋ ਅਸੀਂ ਦੇਖੋ ਇਹ ਇਹ ਵੱਡੀ ਲੀਡਰਸ਼ਿਪ ਦੀ ਗੱਲ ਹੈਗੀ ਹੈ, ਪਰੰਤੂ ਸਾਡੇ ਵਰਕਰਾਂ ਨੇ ਸੋਚਿਆ ਕਿ ਸਾਨੂੰ ਆਪਣੀ ਗੱਲ ਪਹੁੰਚਾਉਣੀ ਚਾਹੀਦੀ ਹੈ, ਅਸੀਂ ਉਹ ਪਹੁੰਚਾਈ ਹੈ।
ਪ੍ਰਧਾਨ ਸਾਹਿਬ, ਵੈਸੇ ਤਾਂ ਹਾਲੇ ਕੁਝ ਵੀ ਹੋ ਸਕਦਾ, ਹਾਲੇ ਨਾ ਗਰਭ ਉਹਦੇ ਭਵਿੱਖ ਦੇ ਗਰਭ ਦੇ ਵਿੱਚ ਪਲ ਰਿਹਾ, ਕੀ ਪਤਾ ਕਿਹਨੂੰ ਟਿਕਟ ਮਿਲਦੀ ਹੈ, ਗਾਂਧੀ ਜੀ ਨੂੰ ਮਿਲਦੀ ਹੈ, ਹਰਦਿਆਲ ਜੀ ਨੂੰ ਮਿਲਦੀ ਹੈ ਜਾਂ ਕਿਸੇ ਹੋਰ ਨੂੰ ਮਿਲਦੀ ਹੈ। ਫਰਜ਼ ਕਰੋ ਨਹੀਂ ਹਰਦਿਆਲ ਜੀ ਨੂੰ ਮਿਲਦੀ, ਤੁਹਾਡਾ ਸਪਸ਼ਟ ਸਟੈਂਡ ਕੀ ਹੋਊਗਾ ਫਿਰ?
ਸਪਸ਼ਟ ਸਟੈਂਡ ਹੈ ਕਿ ਦੇਖੋ ਜੀ, ਮੈਂ ਤਾਂ ਜਿਹੜੀ ਮੈਂ ਤੁਹਾਨੂੰ ਆਪਣੀ ਨਿੱਜੀ ਗੱਲ ਕਰਦਾ, ਕਿਸੇ ਦੇ ਵਿਚਾਰ ਕਿਸੇ ਦੇ ਆਪਣੇ ਹੋ ਸਕਦੇ ਆ, ਠੀਕ ਹੈ ਜੀ। ਉਹਦੇ ਵਿੱਚ ਇਹ ਹੈ ਕਿ ਪਾਰਟੀ ਨਾਲ ਜਿਹੜੇ ਬੰਦੇ ਬੰਦਾ ਕਦੀ ਪਾਰਟੀ ਤੋਂ ਬਾਹਰ ਨਹੀਂ ਜਾ ਸਕਦਾ। ਵੱਡੇ ਵੱਡੇ ਫੈਸਲੇ ਹੋ ਜਾਂਦੇ ਜਿਹੜੇ ਕਿਸੇ ਨੂੰ ਪਸੰਦ ਨਹੀਂ ਆਉਂਦੇ।
ਠੀਕ ਹੈ ਜੀ, ਉਹਦੇ ਵਿੱਚ ਪਾਰਟੀ ਦਾ ਜਿਹੜਾ ਵਰਕਰ ਹੈਗਾ, ਉਸ ਨੂੰ ਪਾਰਟੀ ਦੀ ਗੱਲ ਮੰਨਣੀ ਪੈਂਦੀ ਹੈ। ਰੋਸ ਅਸੀਂ ਕਰ ਸਕਦੇ ਹਾਂ, ਅਸੀਂ ਲੜ ਸਕਦੇ ਹਾਂ ਜਦੋਂ ਸਾਡੇ ਕੋਲ ਆਉਣਗੇ।
ਪਿਛਲੇ ਦਿਨਾਂ 'ਚ ਤਾਂ ਇਹ ਵੀ ਦੇਖਿਆ ਗਿਆ ਵੀ ਇਹੋ ਜਿਹੇ ਜਦ ਵਿਰੋਧ ਹੁੰਦੇ ਆ, ਉਸ ਤੋਂ ਬਾਅਦ ਅ, ਪਾਰਟੀਆਂ ਵੀ ਛੱਡ ਦਿੱਤੀਆਂ ਜਾਂਦੀਆਂ, ਹੋਰ ਪਾਰਟੀਆਂ ਜੁਆਇਨ ਕਰ ਲਿੱਤੀਆਂ ਜਾਂਦੀਆਂ। ਤੁਸੀਂ ਵੀ ਇਸ ਤਰ੍ਹਾਂ
ਦੇਖੋ, ਬਹੁਤ ਬਹੁਤ ਕੁਝ ਹੋ ਰਿਹਾ, ਬਹੁਤ ਕੁਝ ਹੋ ਰਿਹਾ। ਪਾਰਟੀ ਛੱਡਣ ਦੀ ਤਾਂ ਕੋਈ ਕਿਸੇ ਨੇ ਗੱਲ ਕੀਤੀ ਨਹੀਂ। ਅਸੀਂ ਤਾਂ ਵਰਕ- ਆਪਣੇ ਲੀ- ਲੀਡਰਾਂ ਮੂਹਰੇ ਆਪਣਾ ਰੋਸ ਜ਼ਾਹਿਰ ਕਰਨ ਦੀ ਗੱਲ ਕੀਤੀ ਹੈ।
ਗੱਦੋ ਮਾਦਰ- ਮਾਜਰਾ ਜੀ ਨੇ ਸਾਫ਼ ਕਿਹਾ ਕਿ ਸਾਨੂੰ ਅਹੁਦਿਆਂ ਦੀ ਕੋਈ ਲੋੜ ਨਹੀਂ, ਅਸੀਂ ਤਾਂ ਹਰਦਿਆਲ ਸਿੰਘ ਕੰਬੋਜ ਦੇ ਨਾਲ ਹੈ। ਇਹਦਾ ਕੀ ਮਤਲਬ ਹੈ?
ਬਿਲਕੁਲ ਨਾਲ ਆ, ਹੁਣ ਵੀ ਆ, ਕਹਿ ਰਹੇ ਆ।
ਹਾਂਜੀ।
ਅਸੀਂ ਹਰਦਿਆਲ ਸਿੰਘ ਨਾਲ ਆ।
ਹਾਂਜੀ ਹਾਂਜੀ।
ਜੇ ਹਰਦਿਆਲ ਸਿੰਘ, ਕਾਂਗਰਸ ਪਾਰਟੀ ਸਾਡੀ ਹਰਦਿਆਲ ਸਿੰਘ ਨੂੰ ਟਿਕਟ ਦੇਗੀ, ਠੀਕ ਹੈ। ਹਰਦਿਆਲ ਸਿੰਘ ਨੂੰ ਨਹੀਂ ਦਿੰਦੀ, ਹੋਰ ਵਰਕਰ ਥੋੜ੍ਹੇ ਨੂੰ, ਸਾਡੇ ਨੌ ਹਲਕੇ ਨੇ, ਨੌਆਂ ਚੋਂ ਜਿਹਨੂੰ ਮਰਜ਼ੀ ਦੇ ਦੇ, ਅਸੀਂ ਨਾਲ ਖੜਾਂਗੇ, ਡਟ ਕੇ ਖੜਾਂਗੇ। ਪਰ ਇਹ ਨਹੀਂ ਵੀ ਕੱਲ੍ਹ ਆਇਆ ਬੰਦਾ, ਤੈਨੂੰ ਅੱਜ ਟਿਕਟ ਦੇ ਦਿਓ। ਜਿਹੜੇ ਵੀਹ ਸਾਲ ਦੇ ਪਾਰਟੀ ਦੇ ਤੱਪੜ ਝਾੜ ਰਹੇ ਨੇ, ਉਹ ਕਿੱਥੇ ਗਏ ਵਰਕਰ?
ਨਹੀਂ ਗੱਦੋ ਸਾਹਿਬ, ਸਾਡਾ ਤੁਹਾਨੂੰ ਵੀ ਇਹੀ ਸਵਾਲ ਹੈ ਕਿ ਫਰਜ਼ ਕਰੋ, ਅਜੇ ਕੁਝ ਨਹੀਂ ਪਤਾ ਹੈ ਨਾ ਕਿ ਕਿਹੜੀ ਟਿਕਟ ਕਿਹਨੂੰ ਮਿਲਦੀ ਹੈ। ਫਰਜ਼ ਕਰੋ ਹਰਦਿਆਲ ਜੀ ਨੂੰ ਟਿਕਟ ਨਹੀਂ ਮਿਲਦੀ, ਕਿਸੇ ਹੋਰ ਵਰਕਰ ਨੂੰ ਮਿਲਦੀ ਹੈ ਏ ਬੀ ਸੀ ਡੀ ਨੂੰ, ਫਿਰ ਤੁਹਾਡਾ ਤੁਹਾਡਾ ਕੀ ਸਟੈਂਡ ਹੋਊਗਾ ਰਾਜਪੁਰੇ ਹਲਕੇ ਦਾ?
ਜੇ ਕਾਂਗਰਸ ਦੇ ਪੁਰਾਣੇ ਵਰਕਰ ਨੂੰ ਮਿਲਦੀ, ਕਿਸੇ ਨੂੰ ਮਿਲੇ, ਅਸੀਂ ਪੂਰੇ ਡਟ ਕੇ ਮਦਦ ਕਰਾਂਗੇ। ਅਗਰ ਜਿਹੜੇ ਅੱਜ ਕੈਂਡੀਡੇਟ ਅੱਜ ਆ ਰਹੇ ਨੇ, ਅੱਜ ਨਵਾਂ ਬੰਦਾ ਆ ਕੇ ਉਹਨੂੰ ਟਿਕਟ ਦਿੰਦੇ ਨੇ, ਤਾਂ ਅਸੀਂ ਆਪਣੇ ਘਰ ਬੈਠਾਂਗੇ, ਬਿਲਕੁਲ ਮਦਦ ਨਹੀਂ ਕਰਾਂਗੇ।
ਨਹੀਂ ਪ੍ਰਧਾਨ ਜੀ, ਗਾਂਧੀ ਆ ਰਹੇ ਹੈ।
ਵਿਰੋਧ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਹੈ ਜੀ?
ਵਿਰੋਧ ਕੀਤਾ ਜਾ ਰਿਹਾ ਹੈਗਾ ਕੋਈ ਗਾਂਧੀ ਨੂੰ ਟਿਕਟ ਮਿਲਦੀ ਹੈ ਤਾਂ?
ਯਾਰ, ਗਾਂਧੀ ਦੀ ਕਿਸੇ ਨੂੰ ਮਿਲਦੀ, ਬਾਹਰਲੇ ਬੰਦੇ ਨੂੰ, ਚਾਹੇ ਕੋਈ ਐਨੀ ਵਨ।
नहीं प्रधान जी, आपने अभी कैसे फैसला कर ली कि गांधी को टिकट मिल रहा है? अभी तो हरदयाल जी के नाम
हम तो कह नहीं रहे, हम तो ये कह रहे हैं अभी
सिंगला का भी नाम है, हरदयाल जी के भी नाम
पता चल रहा है, तभी कह रहे हैं लोग। कोई बात उठती, धुआं तभी निकलता है, तो थोड़ी आग लगेगी तो धुआं कैसे निकलेगा?
ਠੀਕ ਹੈ ਜੀ।
ਅਸੀਂ ਦੁਆਰਾ
ਜੇ ਪਹਿਲਾਂ ਸਾਡਾ ਕਹਿਣਾ ਫਰਜ਼ ਹੈ, ਚੌਕਸ ਰਹਿਣਾ ਤਾਂ ਫਰਜ਼ ਹੈ। ਜੇ ਨਹੀਂ ਹਾਈ ਕਮਾਂਡ ਰਹਿੰਦੀ ਤਾਂ ਅਸੀਂ ਆਪਣੇ ਘਰ ਬੈਠਾਂਗੇ, ਪਾਰਟੀ ਨਹੀਂ ਛੱਡਦੇ, ਦੂਜੀ ਪਾਰਟੀ 'ਚ ਜਾਂਦੇ।
ਠੀਕ।
ਪਰ ਅਸੀਂ ਮਿਹਨਤ ਨਹੀਂ ਕਰਾਂਗੇ ਬਿਲਕੁਲ।
ਠੀਕ ਹੈ।
ਠੀਕ ਹੈ।
ਹਾਂ, ਸਾਡੇ ਕਿਸੇ ਵਰਕਰ, ਨੌ ਨੌ ਹਲਕੇ ਆ, ਜਿੱਥੋਂ ਜਿਹੜੇ ਹਲਕੇ ਦੇ ਮਰਜ਼ੀ ਨੂੰ ਲੈ ਲਓ, ਪੁਰਾਣੇ ਵਰਕਰ ਨੂੰ ਟਿਕਟ ਦੇ ਦਿਓ।
ਠੀਕ ਹੈ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।